Welcome ਹੈ ਵੀਰੇ dhillon pigeon club ਦੇ ਵਿੱਚ। ਸੋ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਉਮੀਦ ਕਰਦੇ ਬਈ ਸਾਰੇ ਵੀਰ ਭਰਾਵਾਂ ਦੇ ਕਬੂਤਰ ਠੀਕ ਹੋਣਗੇ। ਤੇ ਅੱਜ ਵੀਰੇ ਅੱਜ ਆਪਾਂ ਕਬੂਤਰ ਬਾਹਰ ਖੁੱਲੇ ਛੱਡਣ ਲੱਗੇ ਸੀ ਤੇ ਮੈਂ ਸੋਚਿਆ ਚਲੋ ਸਾਰੇ ਭਰਾਵਾਂ ਨਾਲ ਵੀਡੀਓ ਸ਼ੇਅਰ ਕਰ ਲਈਏ। ਦੋ ਤਿੰਨ ਦਿਨ ਹੋ ਗਏ ਬਈ ਮੀਂਹ ਬਹੁਤ ਆ ਰਿਹਾ ਸੀ ਤੇ ਕਬੂਤਰਾਂ ਦਾ ਵੀ ਵਿਚਾਰਿਆਂ ਦਾ ਬੁਰਾ ਹਾਲ ਹੀ ਹੋ ਜਾਂਦਾ ਅੰਦਰਾਂ 'ਚ। ਸਲਾਬ ਚੜ ਗਈ ਖੁੱਡੇ ਨੂੰ, ਕਿਉਂਕਿ ਇਹਦੇ ਪਰਨਾਲਾ ਵਾ ਨੇੜੇ ਪਸ਼ੂਆਂ ਦਾ ਤੇ ਕੋਲ ਹੀ ਆਪਾਂ ਖੁੱਡਾ ਬਣਾਇਆ ਤੇ ਉਹਦੇ ਕਰਕੇ ਸਲਾਬ ਪੈ ਗਈ ਕਬੂਤਰਾਂ ਨੂੰ। ਤੇ ਅੱਜ ਆਪਾਂ ਇਹਨਾਂ ਨੂੰ ਖੁੱਲੇ ਛੱਡਦੇ ਆਂ ਬਸ। ਤੇ ਆ ਕੁਛ ਇੱਕ ਕਬੂਤਰਾਂ ਦੇ ਆਪਾਂ ਆਂਡੇ ਰੱਖੇ, ਬਾਕੀ ਸਾਰਿਆਂ ਦੇ ਆਪਾਂ ਸੁੱਟਤੇ ਬਈ, ਕਿਉਂਕਿ ਮਾਮੇ ਨੇ ਪੁੱਛਿਆ ਵੀ ਉਹ ਜੋੜੇ ਆਪਾਂ ਪਾੜ ਕੇ ਲਾਉਣੇ ਆ, ਕਈ ਕਬੂਤਰਾਂ ਦੇ ਬੱਚੇ ਖੜੇ ਨਹੀਂ ਬਾਜ਼ੀਆਂ 'ਚ। ਤੇ ਹੁਣ ਆਪਾਂ ਜੋੜੇ ਪਾੜ ਕੇ ਲਾਵਾਂਗੇ ਕਬੂਤਰਾਂ ਦੇ ਸਾਰਿਆਂ ਦੇ। ਤੇ ਬਾਕੀ ਆਪਣੀ ਵੀਡੀਓ ਕਿੱਦਾਂ ਲੱਗਦੀ ਹੁੰਦੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਆਪਣਾ ਕਰ ਲਿਆ ਕਰੋ ਸਬਸਕ੍ਰਾਈਬ ਬਈ। ਤੇ ਆਹ ਪੰਛੀ ਆਪਣੇ ਵਿਚਾਰੇ ਉਹਦੇ ਸੁਸਤ ਹੋਏ ਪਏ, ਦੋ ਤਿੰਨ ਦਿਨ ਖੋਲੇ ਨਹੀਂ, ਅੰਦਰ ਹੀ ਦਾਣਾ ਪਾ ਦਿੰਦੇ ਰਹੇ ਆ। ਤੇ ਚੈਨਲ ਨੂੰ ਕਰ ਲਿਓ ਮੇਰਾ ਵੀਰ ਸਬਸਕ੍ਰਾਈਬ ਸਾਰੇ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ ਬਾਈ।